ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਪਰਸ ਚੱਕ ਲਿਆ ਹੁਣ ਆਪਦਾ?
ਕੋਟੀ।
VIP purse ਆ ਮੰਮੀ ਕੋਲੇ। ਤੇ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਤੇ ਮੰਮੀ ਹੋ ਗਏ ਰੈਡੀ, ਅਸੀਂ ਚੱਲੇ ਆਂ ਬਾਜ਼ਾਰ। ਮੰਮੀ ਨੂੰ ਹੈਗਾ ਥੋੜਾ ਜਿਹਾ ਕੰਮ। ਮੰਮੀ ਲਾ ਦਾਂ ਗੇਟ, ਬੂਟ ਨਹੀਂ ਪਾਉਣੇ?
ਹਾਂ ਹੈ ਨਾ ਹਜੇ ਨਹੀਂ ਪਾਉਣੀ ਫਿਰ।
ਜਰਾਬਾਂ ਜਰਾਬਾਂ ਦੇਖ, ਹਜੇ ਕਾਹਨੂੰ ਠੰਡ ਆਈ ਐ, ਹਜੇ ਤਾਂ ਆਊਗੀ ਠੰਡ।
ਨਾ ਉਹ ਗੱਲ ਨਹੀਂ
ਐਂ ਕਰਦੇ ਆਂ, ਅੱਜ ਰਜਾਈ ਧੁੱਪ ਲਵਾ ਕੇ ਰੱਖ ਦਾਂਗੇ, ਫਿਰ ਜਦੋਂ ਠੰਡ ਆ ਗਈ ਉਦੋਂ ਕੱਢ ਲਾਂਗੇ।
ਨਾ
ਫਿਰ
ਕੁਛ ਨਹੀਂ ਹੁੰਦਾ।
ਜਰਾਬਾਂ ਨਹੀਂ ਪਾਉਂਦੀ ਗਾਇਸ ਮੰਮੀ, ਕੱਲੇ ਬੂਟ ਪਾਉਂਦੀ ਆ ਪੈਰਾਂ 'ਚ, ਨਾ ਕੋਟੀ ਨਾ ਕੁਛ ਹੋਰ ਆ। ਦੇਖ ਲਓ, ਚੈੱਕ ਕਰ ਲਓ ਇਹਦੇ ਕੰਮ, ਕੱਲਾ ਸਟਾਲ ਸ਼ਾਲ ਸੂਟ ਆਏ ਮੰਮੀ ਦਾ, ਬਸ ਉਹੀ ਲੈ ਕੇ ਜਾਊਗੀ ਉੱਪਰ।
ਗਰਮੀ ਹੋਣ ਲੱਗ ਜਾਂਦੀ ਫਿਰ।
ਮੰਮੀ ਦਾ vip purse ਤਾਂ ਦਿਖਾ ਦੇ, ਮੈਂ ਦਿਖਾ ਦਾਂ। ਆ ਚੈੱਕ ਕਰੋ ਮੰਮੀ ਦਾ vip purse, ਕਿਹਦੇ ਕਿਹਦੇ ਕੋਲ ਆ ਇਦਾਂ ਦਾ, ਮੈਨੂੰ ਦੱਸਿਓ ਕਮੈਂਟ ਕਰਕੇ। ਜਿੱਪ ਲੱਗੀ ਹੋਈ ਆ, ਵਧੀਆ ਪਰਸ ਆ, ਪਰ ਮੰਮੀ ਦਾ VIP ਆ, ਘੈਂਟ ਆ ਪੂਰਾ।
ਉਹ ਸੰਗ ਲੱਗਦੀ ਆ ਅੱਖ ਨਾ ਮੂਹਰੇ।
ਜਿਵੇਂ ਮੇਰੇ ਕੋਲੇ ਗੁੱਚੀ ਦਾ ਬਸ, ਮੰਮੀ ਕੋਲੇ ਇਹ ਪਰਸ ਆ। ਅਸੀਂ ਪਰਸ ਇਹੋ ਜਿਹੇ ਲੱਗਦੇ ਆ ਬ੍ਰਾਂਡਡ ਪੂਰੇ ਲੈਵਲ ਬ੍ਰਾਂਡ ਹੀ ਐਡੇ ਐਡੇ ਨੇ, ਸਾਡੇ ਕੋਲੇ ਹੈ ਹੀ ਨਹੀਂ ਕਿਸੇ ਕੋਲੇ ਇਦਾਂ ਦੇ ਬ੍ਰਾਂਡ।
ਆਹੋ ਕੋਈ
ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਮੰਮੀ ਰੋਟੀ ਨਹੀਂ ਖਾਣੀ? ਦੇਖ ਕਿਉਂ
ਆਏ ਤਾਂ ਖਾਈ ਨਾ
ਰੋਟੀ,
ਰੋਟੀ ਆ ਕੇ ਦੇਖੋ, ਤੂੰ ਤਾਂ ਖਾ ਲਈ ਨਾ।
ਮੈਂ ਤਾਂ ਇੱਕ ਖਾ ਲਈ ਸੀ ਚਾਹ ਨਾਲ।
ਚੱਲ
ਚਲੋ ਵੀ ਚੱਲਦੇ ਆ ਹੁਣ ਆਪਾਂ, ਫਿਰ ਤੁਸੀਂ ਬਣੇ ਰਹੋ ਬਲੌਗ ਦੇ ਨਾਲ।
ਐਂ ਤਾਂ ਲਾ ਕੇ ਜਾਣੀ ਪਊ ਨਾ,
ਲਾ ਕੇ ਜਾਣੀ ਪਊ।
ਹੋਰ ਹੁਣ ਹਵਾ ਲੱਗੂਗੀ ਅੱਖਾਂ ਨੂੰ।
ਦੇਖ ਲਓ।
ਚੱਲ।
ਮੈਂ ਤੇ ਮੰਮੀ ਜਾ ਕੇ ਆ ਗਏ ਸੀ ਬਾਜ਼ਾਰ ਚੋਂ ਤੇ ਮੰਮੀ ਥੋੜੀ ਜਿਹੀ ਕਰਕੇ ਆਈ ਆ ਸ਼ਾਪਿੰਗ। ਉਹ ਮੈਂ ਤੁਹਾਨੂੰ ਦਿਖਾਉਣੀ ਆ ਵੀ ਕੀ ਲੈ ਕੇ ਆਈ ਆ। ਤੇ ਬਾਕੀ ਅਸੀਂ ਸਬਜ਼ੀ ਲੈ ਕੇ ਆਏ ਅੱਜ ਮਟਰਾਂ ਦੀ। ਮਟਰ ਅਸੀਂ ਪਹਿਲੀ ਵਾਰ ਲਿਆਂਦੇ ਨੇ, ਮਟਰ ਮਹਿੰਗੇ ਬਹੁਤ ਨੇ। ਮਟਰ ਪਤਾ ਕੀ ਰੇਟ ਨੇ ਸਾਡੇ? 80 ਰੁਪਏ ਕਿਲੋ ਮਟਰ। ਦੇਖ ਲਓ ਤੁਸੀਂ, ਇੰਨੇ ਮਹਿੰਗੇ ਮਟਰ। ਜਦ ਨੂੰ ਸਰਦੀ ਲੱਗ ਜਾਣੀ, ਜਦ ਨੂੰ ਮਟਰਾਂ ਨਹੀਂ ਸਸਤਾ ਹੋਣਾ। ਮਟਰ ਨਹੀਂ ਸਸਤੇ ਹੋਏ, ਪਿਛਲੀ ਵਾਰ ਵੀ ਇਹੀ ਹੋਇਆ ਸੀਗਾ, ਮਹਿੰਗੇ ਹੀ ਰਹੇ ਸੀ ਮਟਰ, ਸਸਤੇ ਨਹੀਂ ਸੀ ਉਹ। ਤੇ ਮਟਰ ਲੈਂਦੇ ਆ ਤੇ ਬਾਕੀ ਮੰਮੀ ਲੈ ਕੇ ਆਈ ਆ, ਤੁਹਾਨੂੰ ਮੈਂ ਦਿਖਾਉਣੀ ਆ।
ਨਹੀਂ ਮੈਂ ਤਾਂ ਐਂ ਕਿ
ਕਿੱਥੇ ਤੂੰ ਵੀ ਸੱਟੀ ਹੈ?
ਪਤਾ ਨਹੀਂ ਖਾਣੀ ਭਾਬੀ ਕੇ ਘਰੇ ਰਹਿ ਗਈ।
ਲਓ ਜੀ ਗਾਇਜ਼, ਹੁੰਦੇ ਆ ਮਹਿੰਗੇ ਬਹੁਤ ਨੇ ਹਰੇ ਮਟਰ।
ਉਹਨਾਂ
ਦੱਸ ਦੇ ਮੰਮੀ ਕੀ ਰੇਟ ਨੇ?
100 ਦੇ 1.25 ਕਿਲੋ ਲਿਆਈ, 80 ਰੁਪਏ ਕਿਲੋ ਨੇ।
ਲਓ ਜੀ ਮੰਮੀ ਲੱਗੇ ਹੁਣ ਮਟਰ ਕੱਢਣ।
ਮੈਂ ਤਾਂ ਕੰਮ
ਮੰਮੀ ਆਪਦੇ ਆਹ ਲੈ ਕੇ ਆਈ ਆ ਗੋਡਿਆਂ ਤੇ ਚੜਾਉਣ ਵਾਲੇ ਕਵਰ, ਗੋਡੇ ਕਹਿੰਦੇ ਨੇ ਇਹਨਾਂ ਨੂੰ।
ਹਾਂ, ਉਹ ਮੇਰੇ ਪੋਤੇ ਦੇ ਕੱਛੇ ਲਿਆਈ ਸੀ ਭਾਈ, ਉਹ ਛੋਟੇ ਰਹਿ ਗਏ, ਬਦਲ ਕੇ ਲਿਆਉਂਗੇ।
ਹਾਂ, ਕੱਛੇ ਲਿਆਂਦੇ ਸੀ ਜੋੜਨ ਵਾਸਤੇ, ਛੋਟੇ ਰਹਿ ਗਏ, ਹੁਣ ਬਦਲ ਕੇ ਲਿਆਵਾਂਗੇ ਸ਼ਾਮ ਨੂੰ।
ਨਹੀਂ ਆਇਆ ਨਾ ਕਿ ਮੈਂ ਮੇਰੇ ਪੁੱਤ ਨੂੰ
ਸ਼ਾਮ ਨੂੰ ਦੇਖਦੇ ਆਂ ਬਾਜ਼ਾਰ, ਮੰਮੀ ਲਾਊਗੀ ਦੁਬਾਰੇ ਗੇੜਾ। ਆਹ ਗੰਦਾ ਬੱਚਾ ਕੀ ਕਰਦਾ ਫਿਰਦਾ ਇੱਥੇ? ਐ ਬੂਟਿਆਂ 'ਚ ਪਾਣੀ ਪਊ।
ਵੇ ਮੇਰੇ ਦੰਦ ਵਾਲੀ ਤੈਂ ਕੀ ਕਰਨੀ ਹੈ? ਮਾਂਜੀ ਸਮਾਰੀ ਦੇ ਲੱਗੀ ਕਰਦਾ
ਇਹਦੇ ਨਾਲ ਨਹੀਂ ਪਾਣੀ ਪਾਉਣਾ, ਆਹ ਕੱਪ ਚੱਕ ਲੈ ਉੱਥੋਂ, ਉਹਦੇ ਨਾਲ ਪਾਣੀ ਪਾ ਦੇ ਬੂਟਿਆਂ 'ਚ। ਕੱਪ ਲੈ ਲੈ ਚਿੱਟੇ ਰੰਗ ਦਾ।
ਬਹੁਤ ਮਾੜਾ ਕੰਮ ਹੋ ਗਿਆ।
ਅੰਦਰ ਪਿਆ ਹੋਊ ਬਾਥਰੂਮ 'ਚ।
ਕਿੱਥੇ?
ਬਾਥਰੂਮ 'ਚ ਦੇਖ ਅੰਦਰ, ਉੱਥੇ ਕੱਪ ਲੈ ਲੈ, ਉਹਦੇ ਨਾਲ ਪਾਣੀ ਪਾ ਦੇ ਸਾਰੇ ਬੂਟਿਆਂ 'ਚ। ਤੁਹਾਨੂੰ ਨਿੰਬੂ ਦਿਖਾਵਾਂ, ਨਿੰਬੂ ਦਾ ਰੰਗ ਚੇਂਜ ਹੋ ਗਿਆ।
ਤੋੜ ਤੇ ਨਾ ਜਣੀ।
ਨਾ, ਹੈਗੇ ਨੇ ਦੋ ਪੱਕੇ ਪਏ ਨੇ ਹੁਣ ਤਾਂ। ਮੈਂ ਦਿਖਾਵਾਂ ਤੁਹਾਨੂੰ, ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ ਨਿੰਬੂ ਦਾ। ਵਾਓ ਸ਼ੋਮੀ ਕਾਸ਼ੀ। ਓਏ ਆਹ ਤਾਂ ਟੁੱਟ ਗਿਆ ਮੈਨੂੰ ਲੱਗਦਾ, ਫੁੱਟਿਆ ਪਿਆ ਪਤਾ ਨਹੀਂ।
ਮੰਮੀ ਆ ਰਿਹਾ ਕਿਆ?
ਨਹੀਂ ਹੋਈ ਆ।
ਮੰਮੀ ਆ ਰਿਹਾ ਕਿਆ? ਨੀਚੇ ਆਇਆ।
ਤੋੜ ਹੀ ਲੈਨੇ ਇਹਨੂੰ।
ਮੰਮੀ ਨੀਚੇ ਆਇਆ।
ਵਾਓ, ਇੱਕ ਆਹ ਸੀ ਨਿੰਬੂ ਆਪਣੇ ਘਰ ਦਾ, ਇੱਕ ਆਹ ਸੀ ਨਿੰਬੂ, ਕਿੰਨੇ ਕਿਊਟ ਨੇ। ਨਹੀਂ ਨਹੀਂ ਨਹੀਂ, ਛੋਟਾ ਬੇਬੀ ਆ ਹਜੇ, ਛੋਟਾ ਬੇਬੀ ਆ। ਮੰਮੀ ਦੇਖ ਕਿੰਨੇ ਸੋਹਣੇ ਨੇ ਦੋ।
ਤੋੜ ਲੈ।
ਕਲਰ ਦੇਖ ਕਿੰਨਾ ਸੋਹਣਾ ਇਹਨਾਂ ਦਾ, ਪੀਲੇ ਹੋ ਗਏ।
ਵਧੀਆ ਹੋ ਗਿਆ। ਲੈ ਭੈਣੇ, ਮੇਰੇ ਤਾਂ ਪਾਇਆ ਹੀ ਪਾਣੀ।
ਪਾਇਆ ਹੀ ਹੋਵੇਗੀ। ਉਧਰੋਂ ਸਾਡੀ ਵਾਲੀ ਐਨਕ ਹੋ ਗਈ, ਜੋ ਵੀ ਨੇ ਪਤਾ ਨਹੀਂ ਕੱਲ ਕਿੱਥੇ ਸਿੱਟਤੀ। ਉਧਰੋਂ ਅੱਜ ਮੰਮੀ ਐਨਕ, ਮੰਮੀ ਨੇ ਖੋਤੀ ਐਨਕ ਆਪਦੇ ਵਾਲੀ।
ਉਹਨਾਂ ਦੇ ਹੋ ਮੈਂ ਪੁੱਛੂ ਵੀ ਜਾਣਾ ਉਧਰ ਨੂੰ ਗੇੜਾ।
ਆਪਣਾ ਲਸਣ ਵੀ ਹੋ ਗਿਆ ਜਿਹੜਾ ਮੈਂ ਲਸਣ ਬੀਜਿਆ ਸੀ। ਆ ਦੇਖੋ, ਇਹਦੇ ਵਿੱਚ ਵੀ ਲਸਣ ਹੋ ਗਿਆ, ਇਹਦੇ 'ਚ ਵੀ ਹੋ ਗਿਆ, ਤੇ ਇਹਦੇ 'ਚ ਲਸਣ ਤੇ ਧਨੀਆ ਦੋਨੇ ਚੀਜ਼ਾਂ ਹੋ ਗਈਆਂ, ਤੇ ਇਹਦੇ ਵਿੱਚ ਵੀ ਲਸਣ ਹੋ ਗਿਆ। ਦੇਖੋ ਚੈੱਕ ਕਰ ਸਕਦੇ ਹੋ ਕਿੱਡਾ ਕਿੱਡਾ ਹੋ ਗਿਆ। ਤੇ ਇਹਦੇ 'ਚ ਦੇਖੋ ਧਨੀਆ ਹੋ ਗਿਆ, ਦੇਖੋ ਕਿੰਨਾ ਸੋਹਣਾ ਲੱਗਦਾ ਛੋਟਾ ਜਿਹਾ।
ਓਹੋ, ਮੇਰੇ ਐ ਸਿਰ ਤੇ ਟੰਗੀ ਹੋਈ ਤੀ।
ਫਿਰ ਹੁਣ
ਉੱਥੇ ਕਿਤੇ ਡਿੱਗ ਡੁੱਗ ਗਈ ਉਹ ਦੁਕਾਨ ਤੇ।
ਬੇਇੱਜ਼ਤੀ ਹੋ ਗਈ? ਕਿਹਦੀ ਬੇਇੱਜ਼ਤੀ ਹੋ ਗਈ? ਜੋਬਨ ਦੀ। ਗਾਈ ਸੋਹਮ ਨੂੰ ਨਾ ਸਕੂਲ ਚੋਂ ਮਿਲਿਆ, ਕਿਸੇ ਬੱਚੇ ਦਾ ਬਰਥਡੇ ਸੀਗਾ।
ਚੈੱਕ ਕਰੋ।
ਪੈਕਿੰਗ ਦੇਖੋ ਕਿੰਨੀ ਸੋਹਣੀ ਆ।
ਹਰ ਸਾਹਿਬ ਦਾ।
ਹਰ ਸਾਹਿਬ ਦਾ ਹਰ ਸਾਹਿਬ ਦਾ ਬਰਥਡੇ ਸੀ, ਸੋਹਮ ਨੂੰ ਆ ਗਿਫਟ ਮਿਲਿਆ ਸਕੂਲ ਚੋਂ, ਖਾਣ ਪੀਣ ਵਾਲਾ ਸਮਾਨ, ਇੱਕ ਬਿਸਕੁਟ ਦੀ ਡੱਬੀ, ਇੱਕ ਲੇਜ਼,
ਬਰਥਡੇ ਸੀ। ਮੰਮੀ, ਮੈਡਮ ਨੇ ਦਿੱਤਾ।
ਇੱਕ ਕਰੰਚੀ ਚਾਕਲੇਟ, ਇੱਕ ਆ ਲੋਲੀਪੌਪ।
ਮੰਮੀ ਸਰ, ਮੰਮੀ।
ਹਾਂ।
ਐਡਾ ਐਡਾ ਬੜਾ, ਐਡਾ ਬੜਾ ਲਫਾਫਾ ਸੀ ਵੀ, ਉਹ ਤਾਂ ਐਡਾ ਕੁਛ ਸੀ।
ਅੱਛਾ, ਤੇਰੇ ਬਰਥਡੇ ਤੇ ਤੂੰ ਵੀ ਲੈ ਜੀ, ਠੀਕ ਆ? ਸਾਰੇ ਬੱਚਿਆਂ ਨੂੰ ਦੇ ਦੂਗੀ ਮੈਡਮ, ਠੀਕ ਆ? ਓਕੇ, ਵੀਰੇ ਨੂੰ ਤਾਂ ਦਿਖਾ ਦੇ। ਜੋ ਹੁਣ ਸਕੂਲੋਂ ਆਇਆ, ਉਹਨੇ ਡਰੈਸ ਵੀ ਨਹੀਂ ਕੱਢੀ, ਆਉਣ ਸਾਰ ਭਾਫ ਲੈਣ ਲੱਗ ਗਿਆ। ਜੋ ਹੁਣ ਕਹਿੰਦਾ ਮੈਨੂੰ ਤਾਂ ਦਿਖਾ ਦੇ। ਸੋਹਮ ਬਹੁਤ ਖਰਾਬ ਆ, ਸੋਹਮ ਨੇ ਉਹਨੂੰ ਦਿਖਾਇਆ ਨਹੀਂ। ਪਹਿਲਾਂ ਮੈਨੂੰ ਵੀ ਮਸਾ ਦਿਖਾਇਆ, ਉਹਨੂੰ ਆਏ ਸੀ ਵੀ ਖਾਲੀ ਮੇਰੇ ਤੋਂ ਖਾ ਨਾ ਲੈਣ ਖੋ ਕੇ, ਜਾਂ ਮੇਰੇ ਤੋਂ ਮੰਗਦੇ ਨੇ ਖਾਲੀ, ਅਸੀਂ ਦੇਖਣ ਵਾਸਤੇ ਮੰਗਦੇ ਸੀ। ਦੇਖ ਲੈ ਕਿੰਨਾ ਖਰਾਬ ਆ ਜੋਨ, ਦਿਖਾਉਂਦਾ ਨਹੀਂ ਚੀਜ਼। ਮੈਂ ਕਿਹਾ ਵੀ ਦੇਖਾਂ ਮੈਂ ਪੈਕਿੰਗ ਦੇ ਵਿੱਚ ਕੀ ਕੀ ਕੁਝ ਪੈਕ ਕੀਤਾ ਆ। ਮੈਂ ਕਿਹਾ ਫਿਰ ਆਪਾਂ ਤੇਰੇ ਬਰਥਡੇ ਤੇ ਵੀ ਇਹੀ ਕਰਾਵਾਂਗੇ। ਜੋਬਨ ਮਗਰ ਵੀ ਭੱਜਿਆ ਗਿਆ, ਇਹਨੂੰ ਦਿਖਾਇਆ ਨੀ। ਜੋ ਵੀ ਕਿੰਨਾ ਖਰਾਬ ਆ, ਦੇ ਲੈ ਨਿੱਕਾ ਜਿਹਾ। ਜੋ ਵੀ ਕੱਪੜੇ ਚੇਂਜ ਕਰ ਜਲਦੀ, ਚਾਹ ਪੀ ਲੈ ਫਿਰ।
ਮੈਂ ਹੁਣ ਹੀ ਕਿਹਾ ਨੂੰ ਵੀ ਮੈਂ ਚੱਲਿਆ ਦੁਕਾਨ ਤੇ।
ਕੀ ਲੈ ਕੇ ਆਏਗਾ?
ਆਟਾ ਮੁੱਕਿਆ ਪਿਆ, ਆਟਾ ਲੈ ਕੇ ਆਉਣਾ, ਤੇਲ ਖਤਮ ਹੋਇਆ ਪਿਆ।
ਮੈਂ ਤਾਂ ਕੇਨ ਲੈ ਕੇ ਆਉਂਗਾ।
ਤੈਨੂੰ ਮੈਂ ਪਿਆਉਣੀ ਆ ਕੇਨ।
ਨਾਲ ਉਹ ਲੈ ਕੇ ਆਉਂਗਾ।
ਚਪੇੜਾਂ ਵੀ ਪੈਣਗੀਆਂ। ਮੈਂ ਡਾਕਟਰ ਦੇ ਵੀ ਨਹੀਂ ਲਿਜਾਣਾ ਮੁੜ ਕੇ, ਨਾ ਮੇਰੇ ਕੋਲੇ ਹੁਣ ਪੈਸੇ ਨੇ ਤੁਹਾਨੂੰ ਡਾਕਟਰਾਂ ਦੇ ਲੈ ਕੇ ਜਾਣ ਨੂੰ, ਠੀਕ ਆ?
ਲੈ ਲੈ।
ਚਾਹੇ ਕੇਨ ਪੀਓ ਮੇਰੇ ਕਣੀ ਤਾਂ ਠੰਡਾ ਪਾਣੀ ਪੀ ਲਓ ਬਰਫ਼ ਪਾ ਕੇ।
ਉਹ ਨਾਰਮਲ ਕਰੂੰਗਾ ਪਹਿਲਾਂ।
ਹੁਣ ਨਹੀਂ ਮੈਂ ਲੈ ਕੇ, ਆਪਾਂ ਨਹੀਂ ਬਈ ਲੈ ਕੇ ਜਾਂਦੇ ਡਾਕਟਰਾਂ ਦੇ, ਆਪਣੇ ਤਾਂ ਹੱਥ ਖੜੇ ਹੋ ਗਏ। ਉਸ ਤਾਂ ਮੇਰੀ ਬੱਸ ਕਰਾਤੀ ਡਾਕਟਰਾਂ ਦੇ ਆ ਮਹੀਨੇ 'ਚ। ਡਾਕਟਰ ਵੀ ਲਿਹਾਜ਼ ਨਹੀਂ ਕਰਦੇ ਜਮਾ ਵੀ, 1 ਰੁਪਈਏ ਦੀ ਵੀ ਡਾਕਟਰ ਲਿਹਾਜ਼ ਨਹੀਂ ਕਰਦੇ। ਜੋਬਨ, ਤੂੰ ਤਾਂ ਇੰਨਾ ਐਡਾ ਬੜਾ ਹੋ ਗਿਆ, ਤੈਨੂੰ ਤਾਂ ਆਪਦੀ ਜੀਭ ਤੇ ਥੋੜਾ ਜਿਹਾ ਕੰਟਰੋਲ ਕਰਨਾ ਚਾਹੀਦਾ। ਹੁਣ ਤੂੰ ਕਾਕਾ ਤਾਂ ਹੈ ਨਹੀਂ ਨਿੱਕਾ ਜਿਹਾ, ਤੈਨੂੰ ਮੈਂ ਸਮਝਾਈ ਜਾਵਾਂ ਹਜੇ।
ਉਹ ਮੈਂ ਤਾਂ ਪਹਿਲਾਂ ਹੀ ਸੋਚ ਲਿਆ।
ਖਾਣ ਪੀਣ ਵਾਲੀ ਚੀਜ਼ ਲੈ ਆ ਕੋਈ ਬਸ, ਜਿਹਦੇ ਨਾਲ ਖੰਘ ਨਾ ਹੋਵੇ ਉਹ ਚੀਜ਼ ਵੀ ਨਹੀਂ ਲੈ ਕੇ ਆਉਣੀ ਕੋਈ। ਕੁਰਕੁਰੇ ਕਰਕਰੇ ਨਹੀਂ ਲੈ ਕੇ ਆਉਣੇ ਹੈਗੇ।
ਮੈਂ ਕਿਹੜਾ ਉੱਤੋਂ ਦੀ ਫਿਰ ਪਾਣੀ ਪੀਊਂ?
ਨਾ, ਕੁਰਕੁਰੇ ਨਹੀਂ ਲਿਆਉਣੇ, ਹੋਰ ਜਿਹੜੀ ਮਰਜ਼ੀ ਚੀਜ਼ ਲਿਆ। ਕੁਰਕੁਰੇ ਨਹੀਂ ਲਿਆਉਣੇ ਕੋਈ, ਕੋਲਡ ਡਰਿੰਕ ਨਹੀਂ ਪੀਣੀ ਬਈ ਆਪਣੇ ਕੋਲੇ। ਜੋ ਹੁਣ ਮੇਰੇ ਕੋਲੇ ਕੋਈ ਪੈਸਾ ਨਹੀਂ ਹੈਗਾ ਘਰੇ।
ਮੰਮੀ ਨਾਰਮਲ ਪੀਊਗਾ। ਨਾਰਮਲ ਤਾਂ ਕਿਹੜਾ ਨਹੀਂ ਕੁਛ ਹੁੰਦਾ।
ਸੌਦਾ ਸਾਰਾ ਮੁੱਕਿਆ ਪਿਆ, ਆਟਾ ਆ ਢੋਲ ਦਿਖਾ, ਆਟਾ ਖਾਲੀ ਦਿਖਾਵਾਂ ਤੈਨੂੰ, ਦੇਖ ਲੈ ਲੈ।
ਹੈਗਾ ਤਾਂ ਹੈਗਾ।
ਕਿੰਨਾ ਕਾ?
ਥੋੜਾ ਜਿਹਾ।
ਕਿੰਨਾ ਕਾ?
ਥੋੜਾ ਜਿਹਾ।
ਅੱਜ ਦੀ ਰੋਟੀ ਬਣ ਜੂ?
ਹਾਂ, ਸ਼ਾਇਦ।
ਹੈਗਾ ਤਾਂ ਹੈਗਾ।
ਹੈਗਾ ਤਾਂ ਹੈਗਾ। ਅਰੇ ਮੈਂ ਤਾਂ ਕੱਪੜੇ ਚੇਂਜ ਕਰਕੇ ਚੱਲਿਆ।
ਸੋਹਮ, ਚਾਹ ਪੀ। ਸੋਹਮ ਨੂੰ ਤਾਂ ਸਮਾਨ ਹੈ ਜਾਂ ਮਿਲਿਆ ਹੈ। ਕੀ ਖਾ ਕੇ ਆਏਗਾ? ਆ ਖੜਾ ਦੇ।
ਮੈਂ ਤੇ ਚਾਕਲੇਟ।
ਓਏ, ਇਹਦੇ ਨਾਲ ਕੀ ਪਾਵਾਂ ਓਏ?
ਮੰਮਾ ਨੇ ਦੇਖ ਲਿਆ, ਸ਼ੋਮੀ ਆ ਖੜੀ ਆ।
ਓਏ, ਇਹਦੇ ਨਾਲ।
ਤੁਹਾਡੀ ਹੈਲਪ ਕੀਤੀ ਸੀ ਐਵੇਂ।
ਮੈਨੂੰ ਤਾਂ ਤੇਰੀ ਹੈਲਪ ਦੀ ਲੋੜ ਨਹੀਂ, ਖੜਾ ਹੋ ਜਾ ਇੱਥੋਂ ਉੱਠ ਕੇ, ਮੇਰੀ ਸਬਜ਼ੀ 'ਚ ਹੱਥ ਨਾ ਮਾਰ, ਭੱਜ ਇੱਥੋਂ।
ਤੁਹਾਡੀ ਇਹ ਸਬਜ਼ੀ ਮਟਰ ਖਾ ਕੇ ਦੇਖ ਲੈ ਇੱਕ ਵਾਰ।
ਹਾਂ, ਖਾਦੇ ਨੇ ਅਸੀਂ ਨੇ।
ਮੈਂ ਖਾ ਕੇ ਦੇਖ ਲੈਣਾ।
ਲਾ ਰਹਿਣ ਦੇ ਬਸ।
ਕੜਵੀ ਹੈ।
ਗਾਈਜ਼, ਆਪਾਂ ਲੱਗਿਆ ਚੁੱਲ੍ਹੇ ਤੇ ਤੜਕਾ ਲਾਉਣ। ਆਪਾਂ ਅੱਜ ਰਿਫਾਈਂਡ 'ਚ ਤੜਕਾ ਲਾ ਰਹੇ ਹਾਂ ਸਬਜ਼ੀ ਨੂੰ, ਪਹਿਲੀ ਵਾਰ ਲਾ ਰਹੀ ਹਾਂ ਮੈਨੂੰ ਲੱਗਦਾ ਮੈਂ ਤਾਂ।
ਨਾ ਆਪਾਂ ਬਣਾਏ ਨਹੀਂ ਕਦੇ ਨਾ।
ਤੇਲ ਨਾ, ਤੇਲ ਖਤਮ ਹੋ ਗਿਆ, ਮੈਂ ਤੇਲ 'ਚ ਹੀ ਬਣਾਉਣੀ ਹੁੰਦੀ ਆ ਤੇ ਤੇਲ ਹੈ ਨਹੀਂਗਾ, ਖਤਮ ਹੋਇਆ ਪਿਆ, ਆਟਾ ਖਤਮ ਹੋਇਆ ਪਿਆ। ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਨਾ ਲੈ ਕੇ ਆਉਂਗੀ ਜਾ ਕੇ। ਤੇ ਇੱਧਰ ਧਨੀਆ ਕੱਟ ਹੋ ਗਿਆ, ਇੱਧਰ ਟਮਾਟਰ ਕੱਟ ਕਰ ਲਏ ਮੈਂ, ਇਹਦੇ ਵਿੱਚ ਪਾਤਾ ਮੈਂ ਲਸਣ ਤੇ ਪਿਆਜ਼, ਚੌਪਰ ਦੇ ਵਿੱਚ ਗ੍ਰਾਈਂਡ ਕਰ ਲਿਆ ਤੇ ਅੱਜ ਮੈਂ ਮੋਟਾ ਮੋਟਾ ਹੀ। ਮੰਮੀ, ਅੱਗ ਚੱਲਦੀ ਆ? ਗਾਇਜ਼, ਮੇਰੀ ਮੰਮੀ ਨੂੰ ਮਿਲੋ, ਪੁੱਛੋ ਫਿਰ ਮੇਰੀ ਮੰਮੀ ਦਾ ਕੀ ਹਾਲ ਚਾਲ ਆ। ਠੀਕ ਆ ਮੰਮੀ?
ਅੱਜ ਤਾਂ ਘਟੀ ਹੀ ਆ।
ਮੰਮੀ ਦੀ ਨਾੜ ਚੜੀ ਪਈ ਅੱਜ, ਬੱਖੀ ਦੀ ਨਾੜ ਚੜ ਗਈ।
ਹੋਰ ਆ ਔਖਾ ਹੋਇਆ ਪਿਆ।
ਥੌਲਾ ਵੀ ਕਰਾ ਕੇ ਆਈ ਆ, ਕਹਿੰਦੇ ਨਾੜ ਦਾ ਥੌੜਾ ਹੁੰਦਾ, ਥੌਲਾ ਹੁੰਦਾ ਹੁੰਦਾ ਥੋੜਾ।
ਥੋੜਾ ਮੈਨੂੰ ਨਹੀਂ ਲੱਗਦਾ ਮੰਮੀ ਨਾਲ ਦੇ ਥੋਲੇ ਨਾਲ ਠੀਕ ਹੋ ਜਾਏਂਗੀ ਤੂੰ, ਦਵਾਈ ਨਾਲ ਠੀਕ ਹੋਵੇਂਗੀ, ਦੇਖ ਲਈ।
ਹੂੰ। ਹੁਣ ਥਾਲਾ ਇੱਕ ਪਾਤਾ ਉਹਨੇ, ਇੱਕ ਸਵੇਰੇ ਪੈ ਜੂ, ਅੱਜ ਰੋਟੀ ਪੈ ਜੂ, ਕੱਲ ਨੂੰ ਪੈ ਜੂ, ਕੱਲ ਨੂੰ ਹੋਰ ਪੈ ਜੂ।
ਫਿਰ ਦਵਾਈ ਤਾਂ ਨਾ ਲਿਆ ਕੇ ਦਵਾਂ?
ਨਾ, ਦਵਾਈ ਖਾਵਾਂ ਰਾਤ।
ਦੇਖ ਦੇਖ ਦੇਖ, ਫਿਰ ਇਕੱਲੇ ਥੋਲੇ ਨਾਲ ਹੀ ਆਰਾਮ ਆਜੂ ਨਾ, ਦਵਾਈ ਦੀ ਤਾਂ ਲੋੜ ਹੀ ਨਹੀਂ।
ਔਖਾ ਹੋ ਜੂ। ਹੁਣ ਲਿਆ ਕੇ ਰੱਖਾਂਗੇ। ਸੋਹਮ ਨਾ ਬਤ ਗੋਡੇ ਲਿਆਈਆਂ ਅੱਜ।
ਹਾਂ, ਠੰਡ ਟਾਈਮ ਨਾਲ ਹੀ ਠੰਡ ਲੱਗਣ ਲੱਗ ਗਈ।
ਚਾੜਨੇ ਨੇ।
ਅਸੀਂ ਤਾਂ ਪੋਹ ਚ ਰਜਾਈ ਕੱਢਣੀ ਦੀ, ਰਜਾਈ ਵੀ ਅਸੀਂ ਕਿੱਦਣ ਦੀ ਕੱਢੀ ਆ।
ਨਹੀਂ ਬਈ, ਹੁਣ ਪਤਾ ਲੱਗ ਗਿਆ ਬੁਢਾਪੇ ਚ ਆਪਾਂ ਕਿਹੜਾ ਕੁਝ ਹੋਰ ਨਸ਼ਾ ਕਰਦੇ ਆ, ਰੋਟੀ ਦਾ ਨਸ਼ਾ।
ਹੁਣ ਗੋਡੇ ਵੀ ਲਿਆਂਦੇ ਬੰਦੇ ਨੇ, ਬੰਦੇ ਨੂੰ ਪੋਹ ਹਜੇ ਆਇਆ ਨਹੀਂ, ਠੰਡ ਪਹਿਲਾਂ ਹੀ ਲੱਗਣ ਲੱਗ ਗਈ।
ਮੈਂ ਨਹੀਂ ਪਹੁੰਚ ਜਾ ਕੇ ਮੰਨਦੀ ਆ ਅੱਧੇ ਬਹੁਤ। ਦੇ ਲੈ।
ਸੋਹਮ ਟਿਕ ਜਾ, ਠੰਡਾ ਠੰਡਾ ਪਾਣੀ ਆ, ਉੱਠ ਉੱਠ।
ਬਾਬਾ ਜੀ ਲਾ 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 ਲਾ।
ਪਏਗਾ ਨਾ ਇੱਕ ਹੁਣ ਹੈ।
ਚੱਪਲਾਂ ਤਾਂ ਉਹੀ ਗਿੱਲੀਆਂ ਹੋ ਗਈਆਂ।
ਸਾਈਕਲ ਹੀ ਚਲਾ ਲੈਂਦੇ, ਚਲਾਉਣੀਆਂ ਨੇ। ਮੈਂ ਟਿਊਸ਼ਨ ਛੱਡਿਆ ਹੋਣੀ ਅੱਜ ਇਹਨਾਂ ਨੂੰ, ਟਿਊਸ਼ਨ ਤੋਂ ਛੁੱਟੀ ਕਰਕੇ ਇੱਥੇ ਮੇਰੀ ਜਾਨ ਨੂੰ ਪੰਗੇ ਖੜੇ ਕਰਤੇ।
ਜਾਣ ਕਿਹੜੀ ਜਾਨ?
ਕਹਿੰਦਾ ਕਿਹੜੀ ਜਾਨ? ਮੇਰੀ ਜਾਨ। ਮੈਂ ਕਿਹਾ ਮੇਰੀ ਜਾਨ ਨੂੰ ਕੰਡੇ ਖੜੇ ਕਰਤੇ, ਕਹਿੰਦਾ ਕਿਹੜੀ ਜਾਨ?
ਅੱਛਾ, ਦਾਦੀ ਜਾਨ, ਦਾਦੀ ਜਾਨ।
ਹਾਏ ਰੱਬਾ, ਕਿੰਨਾ ਬੋਲਦਾ ਇਹ ਨਿੱਕਾ ਜਿਹਾ। ਕਹਿੰਦੇ ਉਹ ਫਿਰਦਾ। ਸਾਰੇ ਬੂਟਿਆਂ 'ਚ ਅੱਜ ਇਹਨੇ ਪਾਣੀ ਪਾਇਆ, ਜਾ ਦੇਖ ਲਓ ਚੁੱਲ੍ਹੇ ਤੱਕ ਪਾਣੀ ਆਇਆ ਪਿਆ। ਕੀ ਬੰਦਾ ਇਹਨਾਂ ਤੋਂ ਕੋਈ ਕੰਮ ਕਰਾ ਕੇ ਤਰ ਜੂਗਾ ਦੱਸ? ਸਾਰੇ ਚੁੱਲ੍ਹੇ ਤੱਕ ਪਾਣੀ ਆ ਗਿਆ ਗਾਇਸ।
ਹੱਥ ਤੇ ਨਾਲ ਕਦੇ
ਉਧਰ ਪਾਇਆ ਇਹਨੇ, ਸਾਰੇ ਗਮਲਿਆਂ 'ਚ ਪਵਾਇਆ, ਸਾਰੇ ਬੂਟਿਆਂ 'ਚ ਪਵਾਇਆ। ਮੈਂ ਕਿਹਾ ਪਾ ਦੇ, ਕੱਪ ਨਾਲ ਪਾਈ ਗਿਆ ਇੱਥੋਂ ਸ਼ੈਂਕ ਤੋਂ ਭਰ ਭਰ ਕੇ।
ਆ ਟੋਕਰਾ ਕੱਲ ਨੂੰ ਫਿਰ ਉੱਥੇ ਇੱਥੇ ਮੁੱਦਾ ਮਾਰ ਦਾਂਗੇ ਮਾੜਾ ਜਿਹਾ।
ਸੋਹਮ ਸਕੂਟਰੀ ਤੇ ਲੱਗੂ ਹੈਂਡਲ, ਰੰਗ ਲੈ ਜੂ ਉਹਦਾ।
ਕੀ ਕੀ ਵਾ? Hello guys, back to bye.
ਹੋਰ ਐਂ ਬਣਾ ਕੇ ਰੱਖਦਾ ਬੈਗ, ਤੂੰ ਕਿਹੜਾ ਚੈੱਕ ਕਰਦਾ ਨਾ ਬੈਗ?
ਸਾਰੀਆਂ ਕਾਪੀਆਂ ਲੈ। ਆ ਰੇਜਰ ਦੀ ਹਾਲਤ ਦੇਖ ਲਓ, ਨਵੀਂ ਰੇਜਰ ਪਾਈ ਤੀ।
ਹਾਂ, ਇੰਨੀ ਗੰਦੀ ਕਰਤੀ।
ਮੈਂ ਤਾਂ ਲਿਖੀ ਆਪਣੀ।
ਅੱਜ ਇਹਨਾਂ ਦਾ ਟਿਊਸ਼ਨ ਨਹੀਂ ਲੱਗਿਆ। ਹੁਣ ਜੋ ਵੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕੰਮ ਕਰਾ ਬੈਠ ਕੇ ਸਕੂਲ ਦਾ ਸਾਰਾ ਕਰਾ ਦੇ, ਇਹਦੀਆਂ ਕਾਪੀਆਂ ਸਾਰੀਆਂ ਚੈੱਕ ਕਰ, ਕੰਮ ਕੁੰਮ ਕੋਈ ਉਹਦੇ ਤੇ ਹੋਊਗਾ, ਬੁੱਕ ਵਰਕ ਦੇਖ ਲਈ ਕੋਈ। ਗਾਇਜ਼, ਟਾਈਮ ਵੱਜ ਗਏ ਨੇ 5:15 ਸ਼ਾਮ ਦੇ ਤੇ ਮੈਂ ਲੱਗੀ ਹਾਂ ਹੁਣ ਰੋਟੀ ਦੀ ਤਿਆਰੀ ਕਰਨ।
ਉਹ ਸ਼ਾਰਪਨਰ
ਗੈਸ ਤੇ ਪਾਣੀ ਗਰਮ ਕੀਤਾ, ਆਟਾ ਗੁੰਨਿਆ ਮੱਕੀ ਦਾ, ਮੱਕੀ ਦੀ ਰੋਟੀ ਬਣਾਉਂਗੀ। ਸਬਜ਼ੀ ਆਪਣੀ ਬਣ ਗਈ ਆਲੂ ਮਟਰਾਂ ਦੀ ਤੇ ਭਾਂਡੇ ਮੈਂ ਦੋ ਤਿੰਨ ਵਾਰ ਮਾਂਜਤੇ। ਜਦੋਂ ਵੀ ਦੇਖੋ, ਦੇਖ ਲਓ ਸ਼ੈਂਕ 'ਚ ਭਾਂਡੇ ਹੀ ਭਾਂਡੇ ਹੁੰਦੇ। ਪਤਾ ਨਹੀਂ ਕੀ ਤਾਂ ਬੱਚੇ ਕਰਦੇ ਆ, ਕੀ ਨਹੀਂ ਕਰਦੇ। ਇਹਨਾਂ ਦੇ ਭਾਂਡੇ ਚੁਗਦੀ ਮੈਂ ਫਿਰਦੀ ਆ। ਆਟਾ ਆਪਾਂ ਗੁੰਨ ਲਿਆ ਤੇ ਪਾਣੀ ਗਰਮ ਹੋ ਗਿਆ ਤੇ ਹੁਣ ਮੈਂ ਚੱਲਦੀ ਆ ਬਾਹਰ ਲੈ ਕੇ। ਬਾਹਰ ਮੇਰਾ ਤਵਾ, ਸਾਰਾ ਸਮਾਨ ਬਾਹਰ ਚਲਿਆ ਗਿਆ। ਗਾਈਜ਼, ਆ ਜਾਓ ਜਿਹਨੇ ਜਿਹਨੇ ਚੁੱਲ੍ਹੇ ਤੇ ਮੱਕੀ ਦੀ ਰੋਟੀ ਖਾਣੀ ਆ ਬਈ। ਆਲੂ ਮਟਰਾਂ ਦੀ ਸਬਜ਼ੀ ਨਾਲ ਮੱਕੀ ਦੀ ਰੋਟੀ ਬਣਾਈ ਹੈ। ਮੇਰਾ ਦਿਲ ਕੀਤਾ, ਮੈਂ ਕਿਹਾ ਅੱਜ ਮੱਕੀ ਦੀ ਰੋਟੀ ਬਣਾਉਣੀ ਆਲੂ ਮਟਰਾਂ ਦੀ ਸਬਜ਼ੀ ਨਾਲ। ਅਸੀਂ ਮਟਰ ਵੀ ਅੱਜ ਪਹਿਲੀ ਵਾਰ ਬਣਾਏ ਨੇ ਜਦੋਂ ਦੀ ਸਰਦੀ ਸ਼ੁਰੂ ਹੋਈ ਆ, ਹਨਾ ਮੰਮੀ?
ਹੂੰ।
ਮਟਰ ਮਹਿੰਗੇ ਬਹੁਤ ਨੇ, 80 ਰੁਪਏ ਕਿਲੋ ਮਟਰ ਨੇ ਹਜੇ ਵੀ। ਮਟਰਾਂ ਦਾ ਰੇਟ ਨਹੀਂ ਘਟ ਰਿਹਾ।
ਆਪਾਂ ਪਹਿਲੀ ਵਾਰ ਬਣਾਈਏ।
ਪਹਿਲੀ ਵਾਰ ਬਣਾਈ ਹੈ ਜਿੱਦਣ ਦੀ ਠੰਡ ਸ਼ੁਰੂ ਹੋਈ ਹੈ।
ਓਏ ਆਉਣਾ।
ਗਾਜਰਾਂ ਵੀ ਆਪਾਂ ਬਣਾ ਲਈਆਂ, ਗੋਭੀ ਵੀ ਬਣਾ ਲਈ ਆ।
ਹੂੰ।
ਗਾਇਸ, ਚੈੱਕ ਕਰੋ ਆਲੂ ਮਟਰਾਂ ਦੀ ਸਬਜ਼ੀ, ਕਲਰ ਚੈੱਕ ਕਰੋ ਤੀ ਨਾ ਕਲਰ ਉੱਤੋਂ।
ਆਲੂ ਮਟਰਾਂ ਦੀ ਸਬਜ਼ੀ ਬਣਾਈ ਆ ਤੇ ਨਾਲ ਬਣ ਰਹੀ ਆ ਮੱਕੀ ਦੀ ਰੋਟੀ ਗਰਮ ਗਰਮ।
ਠੰਡੀ ਠੰਡੀ।
ਬਈ ਖਾਣੀ ਆ ਜਾਓ। ਜੋਬਨ, ਭੁੱਖ ਲੱਗੀ ਆ? ਮਜ਼ਾ ਬਹੁਤ ਆਊਗਾ, ਉਰੇ ਬਹਿ ਕੇ ਖਾ ਲਿਓ।
ਜੀ ਜਿਹਾ ਨਹੀਂ ਕਰਦਾ ਅੱਜ ਤਾਂ।
ਕਿਉਂ?
ਭਰਿਆ ਭਰਿਆ ਜਿਹਾ ਲੱਗਦਾ ਢਿੱਡ।
ਅੱਜ ਕੁਛ ਖਾਧਾ ਤਾਂ ਹੈ ਨਹੀਂ ਇਹ ਜਿਹਾ। ਮੇਰੀ ਮੰਮੀ ਦੀ ਬਾਈ ਨਾੜ ਚੜੀ ਪਈ ਆ ਬੱਖੀ।
ਰੋਟੀ ਅੱਜ ਛੋਟੀ ਨਹੀਂ ਆਈ।
ਕਮੈਂਟ ਕਰਕੇ ਦੱਸਿਓ ਮੰਮੀ ਦੀ ਬੱਖੀ ਕਿਵੇਂ ਠੀਕ ਹੋਊਗੀ।
ਹੋਰ ਅੱਜ ਤਾਂ ਮੇਰੀ ਜਾਨ ਔਖੀ ਪਈ ਆ।
ਹਾਂ, ਆਉਣਾ।
ਸੋਹਮ ਨੂੰ ਨਾ ਹੋਮਵਰਕ ਦਿੱਤਾ ਹੋਇਆ ਮੈਂ।
ਰੋਟੀ ਬਾਹਲੀ ਛੋਟੀ ਅੱਜ ਤਾਂ।
ਛੋਟੀਆਂ ਛੋਟੀਆਂ ਬਣਾ ਰਹੀ ਹਾਂ ਮੈਂ ਅੱਜ। ਮਤਲਬ ਮੱਕੀ ਦਾ ਆਟਾ ਜ਼ਿਆਦਾ ਆ ਨਾ, ਕਣਕ ਦਾ ਘੱਟ ਆ, ਉਹਦੇ ਕਰਕੇ ਘੱਟ ਵੱਧਦੀ ਆ ਰੋਟੀ ਤੇ ਟੁੱਟ ਜਾਂਦੀਆਂ ਨੇ। ਸਾਰਿਆਂ ਨੇ ਖਾ ਲਈ, 7:45 ਹੋ ਗਏ, ਮੰਮੀ ਨੂੰ ਹਜੇ ਭੁੱਖ ਨਹੀਂ। ਮੰਮੀ ਤਾਂ ਹੀ ਖਾ ਲਿਆ ਇਹ ਜਾ। ਮੰਮੀ ਨੇ ਦੁਪਹਿਰੇ ਪਿੰਨੀਆਂ ਖਾ ਲਈ। ਜੋ ਹੁਣ ਬਾਜ ਘੱਟ ਕਰ। ਮੰਮੀ ਨੇ ਨਾ ਦੁਪਹਿਰੇ ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਚਾਹ ਨਾਲ ਕਾਹਦੀਆਂ ਸੀ ਉਹ, ਅਲਸੀ ਦੀਆਂ। ਹੁਣ ਹਜੇ ਮੰਮੀ ਨੂੰ ਭੁੱਖ ਨਹੀਂ। ਦੋ ਗੇੜੇ ਮੰਮੀ ਨੇ ਚਾਹ ਦੇ ਲਾਤੇ ਸੀ ਤੇ ਦੋ ਪਿੰਨੀਆਂ ਖਾ ਲਈਆਂ ਸੀ। ਮੈਂ ਹੁਣ ਰੋਟੀ ਵਾਲੇ ਭਾਂਡੇ ਮਾਂਜਣ ਲੱਗੀ ਆ। ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੀ ਸੀ ਆਪਣੀ। ਬਣਾਈ ਵੀ ਪਹਿਲੀ ਵਾਰ ਸੀ ਜਦੋਂ ਦੀ ਸਰਦੀ ਸ਼ੁਰੂ ਹੋਈ ਹੈ, ਤੇ ਬਣਾਈ ਵੀ ਚੁੱਲ੍ਹੇ ਤੇ ਸੀ, ਬਣੀ ਬਹੁਤ ਟੇਸਟੀ ਸਬਜ਼ੀ। ਜੋਬਨ ਨੇ ਦੋ ਵਾਰ ਪਵਾ ਕੇ ਖਾਧੀ ਹੈ। ਨਹੀਂ ਜੋਬਨ ਨੂੰ ਜਦੋਂ ਮੈਂ ਦੱਸਿਆ ਸੀ ਨਾ ਵੀ ਆਲੂ ਮਟਰ ਬਣਾਏ ਨੇ, ਜੋਬਨ ਨੇ ਨੱਕ ਜਿਹਾ ਚੜਾ ਲਿਆ ਸੀ, ਕਿਉਂਕਿ ਮੈਨੂੰ ਪਤਾ ਸੀ ਵੀ ਜੋਬਨ ਨਹੀਂ ਕਰਦਾ ਹੁੰਦਾ। ਫਿਰ ਜੋਬਨ ਨੇ ਦੋ ਵਾਰ ਪਵਾ ਕੇ ਖਾਧੀ। ਕਿਉਂ? ਕਿਉਂ? ਵਜ੍ਹਾ ਅਚਾਰ ਲੈ ਕੇ ਜਾਣ ਦੀ? ਗਾਇਜ਼, ਸਾਡੀਆਂ ਨਾ ਦੋ ਐਨਕਾਂ ਖੋ ਗਈਆਂ।
ਸਾਡਾ ਤਾਂ ਨੁਕਸਾਨ ਹੀ ਹੋਈ ਜਾਂਦਾ।
ਸਾਡਾ ਨੁਕਸਾਨ ਹੋ ਗਿਆ, ਦੋ ਐਨਕਾਂ ਖੋ ਗਈਆਂ। ਇੱਕ ਐਨਕ ਮੰਮੀ ਧਰ ਆਈ ਅੱਜ ਕਿਤੇ, ਇੱਕ ਜੋਬਨ ਨੇ ਖੋਤੀ ਕੱਲ। 800 ਦੀ ਐਨਕ ਸੀ ਜਿਹੜੀ ਜੋਬਨ ਨੇ ਖੋਤੀ, ਜਿਹੜੀ ਮੰਮੀ ਦੀ ਐਨਕ ਸੀ ਉਹ 500 ਦੀ ਸੀ। ਇਹਨਾਂ ਨੇ ਦੋਨਾਂ ਨੇ ਨੁਕਸਾਨ ਕਰਤਾ, ਦੋਨੇ ਆ ਬੈਠੇ ਨੇ ਨਾ। ਹੁਣ ਐਨਕਾਂ ਲਿਆਉਂਦੇ ਫਿਰ। 800 ਦੀ ਐਨਕ ਸੀ, ਮੇਰੀ ਐਨਕ ਵੀ 800 ਦੀ, ਉਹ ਪਹਿਲਾਂ ਟੁੱਟ ਗਈ ਸੀ। ਮੈਂ ਤੇ ਗੱਗੀ ਨੇ ਦੋਨਾਂ ਨੇ ਇਕੱਠਿਆਂ ਨੇ ਲਈਆਂ ਸੀ। ਇਹ ਜਿਹੜੀ ਐਨਕ ਮੈਂ ਚਿੱਟੇ ਰੰਗ ਦੀ ਲਾਉਣੀ ਹੁੰਨੀ ਸੀ, ਇਹ ਗੱਗੀ ਦੀ ਐਨਕ ਸੀ, ਮੇਰੀ ਤਾਂ ਪਹਿਲਾਂ ਹੀ ਟੁੱਟ ਗਈ ਸੀ। ਹੁਣ 800 ਦੀ ਐਨਕ ਦੇਖ ਲਓ ਤੁਸੀਂ, ਜੋਬਨ ਕਿਤੇ ਧਰ ਕੇ ਭੁੱਲਿਆ, ਉਹਨਾਂ ਨੂੰ ਯਾਦ ਵੀ ਨਹੀਂ ਵੀ ਮੈਂ ਧਰੀ ਕਿੱਥੇ ਆ, ਕੁਛ ਪਤਾ ਨਹੀਂ ਉਹਨੂੰ।
ਮੈਨੂੰ ਲੱਗਦਾ ਤੂੰ ਸ਼ੀਸ਼ੀ ਇੱਥੇ ਲਈ ਹੈ ਨਾ।
ਮੰਮੀ, ਸ਼ੀਸ਼ੀ ਤਾਂ ਅਸੀਂ ਜਦੋਂ ਤੁਰ ਕੇ ਗਿਆ ਫਾਟਕ ਲੰਘ ਕੇ, ਫਾਟਕ ਬੰਦ ਸੀ। ਇਹਨੇ ਜਦੋਂ ਸਕੂਟਰੀ ਖੜਾਈ ਆ ਡੈਡੀ ਵਾਲੇ ਦਫ਼ਤਰ 'ਚ, ਇਹਨੇ ਬਸ ਮੈਨੂੰ ਲੱਗਦਾ ਵੀ ਐਨਕ ਵਿੱਚ ਨਹੀਂ ਧਰੀ ਸਕੂਟਰੀ ਦੇ, ਇਹਨੇ ਐਨਕ ਉੱਪਰ ਹੀ ਧਰਤੀ। ਇਹਦਾ ਦਿਮਾਗ ਮੈਨੂੰ ਪਤਾ ਹੀ ਆ ਕਿੰਨਾ ਕੁ ਕੰਮ ਕਰਦਾ, ਉਹ ਐਨਕ ਉੱਥੋਂ ਚੱਕ ਲਈ ਕਿਸੇ ਨੇ। ਜੇ ਸਕੂਟਰੀ 'ਚ ਧਰੀ ਹੁੰਦੀ ਐਨਕ, ਘਰੇ ਨਾ ਆਉਂਦੀ ਫਿਰ।
ਹਾਂ, ਅਗਲਾ ਕਹਿੰਦਾ ਚੱਲ ਐਨਕ ਕੰਮ ਹੀ ਆਊ ਅੰਦਰ।
ਐਨਕ ਵੀ ਇੱਕੋ ਹੀ ਸੀ, ਸਾਰੇ ਘਰ 'ਚ ਇੱਕੋ ਹੀ ਐਨਕ ਸੀਗੀ। ਬਸ ਜਿਹੜਾ ਬੰਦਾ ਚਲਾਉਂਦਾ ਸੀ ਉਹੀ ਲਾਉਂਦਾ ਸੀ। ਮੈਨੂੰ ਤਾਂ ਐਨਕ ਤੋਂ ਬਿਨਾਂ ਸਕੂਟਰੀ ਚਲਾਉਣੀ ਬਹੁਤ ਔਖੀ ਲੱਗਦੀ ਆ, ਇੰਨੀ ਜ਼ਿਆਦਾ ਮਿੱਟੀ ਪੈਂਦੀ ਆ ਅੱਖਾਂ 'ਚ, ਬੁਰਾ ਹਾਲ ਆ ਰੋਡਾਂ ਦਾ। ਸਾਰੇ ਰੋਡ ਟੁੱਟੇ ਪਏ ਨੇ, ਇੱਕ ਮਿੱਟੀ ਘੱਟਾ ਇੰਨਾ ਉੱਡਦਾ ਨਾ।
ਹੈ ਵੀ ਕਾਲੀ ਸੀ ਨਾਲੇ।
ਹੈਂ?
ਕਾਲੀ ਦਿਖਦੀ ਉਹ ਹੁੰਦੀ ਹੈ।
ਇੰਨੀ ਸੋਹਣੀ ਐਨਕ ਖੋਤੀ ਜੋਬਨ ਨੇ। ਲਓ ਜੀ, ਹੁਣ ਆਪਾਂ ਚੱਕ ਦਈਏ ਰੋਟੀ ਵਾਲੇ ਭਾਂਡੇ। ਸਬਜ਼ੀ ਥੋੜੀ ਜੀ ਆ ਪਈ ਆ ਪਤੀਲੇ ਦੇ ਵਿੱਚ ਹੀ ਪਈ, ਰਾਤ ਨੂੰ ਗਰਮ ਹੋ ਜੂਗੀ ਸਵੇਰੇ। ਤੇ ਹੁਣ ਆਪਾਂ ਲੱਗਿਆ ਰੋਟੀ ਵਾਲੇ ਭਾਂਡੇ ਮਾਂਜਣ। ਇਧਰਲੇ ਭਾਂਡੇ ਮੈਂ ਸ਼ੈਂਕ ਤੇ ਚਣ ਦਿੰਦੀ ਆ ਤੇ ਬਾਕੀ ਫਿਰ ਦੁੱਧ ਗਰਮ ਕਰੂੰਗੀ। ਹਜੇ ਦਵਾਈਆਂ ਦੇਣੀਆਂ ਨੇ। ਜੋ ਵੀ ਦਵਾਈ ਲੈ ਲੈ, ਨਾਲੇ ਭਾਪ ਲੈ ਲੈ ਬਈ।
ਬਾਅਦ ਚ ਲਊਂਗਾ।
ਇੱਕ ਚੀਜ਼ ਤਾਂ ਲੈ ਲੈ। ਮੈਂ ਪਾਣੀ ਗਰਮ ਕਰਦੀ ਆ, ਬੋਤਲਾਂ 'ਚ ਪਾ ਲਾ ਪਾਣੀ, ਨਾਲੇ ਸੋਹਮ ਦੀ ਬੋਤਲ ਭਰ ਦੇ, ਨਾਲੇ ਆਪਦੀ ਭਰ ਲਾ। ਦੁਪਹਿਰੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਦੇਖੋ ਤੇਲ ਦੀ ਬੋਤਲ ਲੈ ਕੇ ਆਈ ਹਾਂ, ਨਾਲੇ ਮੈਂ ਤੇਲ ਨਹੀਂ ਸੀ ਹੈਗਾ। ਅੱਜ ਰਿਫਾਇੰਡ 'ਚ ਸਬਜ਼ੀ ਬਣਾਈ ਆ ਮੈਂ ਪਹਿਲੀ ਵਾਰ। ਨਾਲੇ ਆਟਾ ਖਤਮ ਹੋਇਆ ਸੀ, ਆਟਾ ਲਿਆਈ ਆ 20 ਕਿਲੋ। ਹੁਣ ਤਾਂ ਪਹਿਲੇ ਹੀ ਖਤਮ ਹੋ ਜਾਂਦਾ ਆਟਾ ਉਟਾ ਜਿਹਾ, ਤਾਂ ਅੱਗੇ ਤੋਂ ਨਾ ਕਣਕ ਲਿਆ ਕਰਾਂਗੇ, ਕਣਕ ਬਿਨਾਂ ਗੁਜ਼ਾਰਾ ਨਹੀਂ ਹੈਗਾ। ਪਿਛਲੀ ਵਾਰ ਨਾ ਸਾਡੀ ਪੋਜੀਸ਼ਨ ਨਹੀਂ ਸੀ ਹੈਗੀ ਕਣਕ ਲੈਣ ਦੀ, ਤਾਂ ਕਰਕੇ ਸਾਤੋਂ ਕਣਕ ਨਹੀਂ ਸੀ ਲੈਤੀ ਗਈ। ਬਹੁਤ ਔਖੇ ਹੁੰਦੇ ਆ, ਮੁੱਲ ਦਾ ਆਟਾ ਲਿਆ ਕੇ ਖਾਂਦੇ ਆ, ਉਹਦੇ ਚ ਭੋਰਾ ਭੈੜਾ ਨਹੀਂ ਹੈਗੀ ਆਟੇ 'ਚ।
ਆਟਾ ਹੀ 600 ਦਾ ਕਰਤਾ ਉਹ ਵੀ।
ਹੈਂ? ਹੋਰ ਆਟਾ ਕਿਹੜਾ ਵੀ ਸਸਤਾ ਆਉਂਦਾ, 600-700 ਦਾ ਆਉਂਦਾ 20 ਕਿਲੋ ਆਟਾ।
ਕੱਲ ਨੂੰ
ਮਹਿੰਗਾ ਹੋ ਗਿਆ ਆਟਾ ਉਟਾ ਸਾਰਾ ਕੁਛ ਹੁਣ ਤਾਂ।
ਠੀਕ ਹੋ ਗਿਆ ਨਾ।
ਮੈਂ ਭਾਂਡੇ ਚੁਣਦੀ ਆ ਹੁਣ, ਭਾਂਡੇ ਮਾਂਜਦਾ ਮੈਂ ਕਿਹਾ ਫਿਰ ਦਵਾਈਆਂ ਦੇਣੀਆਂ ਨੇ ਸੋਹਮ ਨੂੰ।
ਤੂੰ ਫੜ ਕੇ ਬਲੌਗ ਬਣਾ, ਤੈਨੂੰ ਕੀ ਕਰਨਾ, ਬਲੌਗ ਬਣਾ ਕੇ ਆਪਣੇ।
ਚਲੋ ਠੀਕ ਹੈ ਜੀ, ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਆਪਾਂ ਚੱਕ ਦਈਏ ਭਾਂਡੇ ਭੁੰਡੇ, ਦੁੱਧ ਗਰਮ ਕਰਨਾ, ਦਵਾਈਆਂ ਦੇਣਾ ਬੱਚਿਆਂ ਨੂੰ, ਧੱਕੇ ਨਾਲ ਇਹਨਾਂ ਨੂੰ ਦੇਣੀਆਂ ਪੈਂਦੀਆਂ ਨੇ। ਹਾਂ, ਕੀ? ਕੀ?
ਆ ਤਾਂ ਬੰਦ ਕਰ ਦੋ, ਆਪ ਹੀ ਨਾਲ ਲਈ ਜਾਂਦੇ ਹੋ।
ਕੀ? ਰਣਵੀਰ ਕੇ ਕੀ ਕਰਨ ਜਾਣਾ? ਰਾਤ ਨੂੰ ਕੀ ਯਾਦ ਕਰਨਾ। ਲਓ ਜੀ ਗਾਇਜ਼, ਟਾਈਮ ਵੱਜ ਗਏ ਨੇ 8:45। ਇੱਧਰ ਜੋਬਨ ਪੜ੍ਹਾਈਆਂ ਸ਼ੁਰੂ ਨੇ। ਇਹ ਰਾਤ ਨੂੰ ਹੀ ਕਿਉਂ ਪੜਦਾ ਹੁੰਦਾ, ਦਿਨੇ ਕਿੱਥੇ ਗਿਆ ਸੀ ਅੱਜ?
8 ਵਜੇ ਤੋਂ ਲੱਗਿਆ ਹੋਇਆ, 9 ਵਜਣ ਵਾਲੇ ਨੇ।
ਅੱਛਾ।
ਮੈਂ ਤਾਂ ਕਰਦਾ।
ਠੀਕ ਆ। ਆ ਸਿਕਿਉਰਿਟੀ ਗਾਰਡ ਬੈਠੂਗਾ ਓਨਾ ਚਿਰ? ਹੈ? ਇਹ ਬਾਡੀਗਾਰਡ ਤੇਰੇ ਕੋਲੇ ਬੈਠੂ ਓਨਾ ਚਿਰ
ਹੋਰ।
ਹੈ।
ਕਿ ਸੌਂ ਜੂ ਇਹ?
ਸੋ ਜੂਗਾ ਤੂੰ।
ਇਹ ਤਾਂ ਘਰਾੜੇ ਛੱਡ ਦੂ ਨਾ।
ਅੱਜ ਰੋਟੀ ਹੁਣ ਖਾਧੀ ਲੇਟ ਹੀ ਲੇਟ ਹੀ। ਮੈਂ ਚੱਲ ਇੱਕ ਰੋਟੀ ਦੀ ਖਾ ਲੈਣੀ ਫਿਰ ਸੋ ਦਵਾਈ ਮੈਂ ਲੈ ਲਈ ਉਹ ਦੂਜੀ ਤਾਂ।
ਦਵਾਈ ਲੈ ਲਈ ਤੀ? ਨਾੜ ਵਾਲੀ?
ਨਾਲੇ ਹਾਂ।
ਠੀਕ ਹੋ ਗਈ?
ਅੱਜ ਕੀ ਪਤਾ
ਮੰਮੀ, ਦਵਾਈ ਦੇ।
ਆ ਗਈ ਯਾਦ।
ਨਾ ਨਾ ਨਾ, ਚੱਕੋ ਆਪਦੀ, ਲਓ ਆਪਦੀ ਦਵਾਈ ਲਓ, ਭਾਫ ਲਓ ਮੰਮੀ ਦੀ, ਇਹਦੇ ਵਿੱਚ ਕੋਈ ਉਹ ਨਹੀਂ।
ਉਹ ਦੇ ਦੋ।
ਮੰਮੀ ਦਾ ਕੋਈ ਕੰਮ ਕਰਾਇਆ ਸਵੇਰ ਦਾ?
ਮੰਮੀ ਨੇ ਪੁੱਛ।
ਮੈਨੂੰ ਲੈ ਆਉਂਦੇ ਸਕੂਲੋਂ।
ਨਾ, ਟਿਊਸ਼ਨ ਤੋਂ ਛੁੱਟੀ ਸੀ ਅੱਜ ਵੀ ਮੰਮਾ।
ਦਾਦੀ ਨਾਲ ਗਿਆ।
ਓ ਯਾਰ, ਹੁਣ ਮੈਂ ਦਮ ਵੀ ਨਾ ਲਵਾਂ ਯਾਰ, 6 ਘੰਟੇ ਪੜ੍ਹ ਕੇ ਯਾਰ।
ਮੈਂ ਦਾਦੀ ਨਾਲ ਗਿਆ, ਮੈਂ ਕਿਹਾ ਦਾਦੀ ਨਾਲ ਗਿਆ।
ਵੀ ਅਬ ਮੈਂ ਬਾਜ਼ਾਰ ਠੰਡ ਚ ਮਰ ਕੇ ਆਇਆ ਸੀ ਮੈਂ ਦਾਦੀ ਨਾਲ।
ਠੰਡ ਵਾਜਾ ਵੱਜ ਗਏ। ਕੱਛੇ ਲੈਣ ਗਿਆ ਸੀ ਮੇਰਾ, ਕੱਛੇ ਲੈਣ ਗਿਆ ਸੀ, ਮੇਰਾ ਕੰਮ ਥੋੜੀ ਗਿਆ ਸੀ।
ਲੱਗਾ ਹੁਣ ਦਾਦੀ ਨਾਲ ਤਾਂ ਜਾਣਾ।
ਦਾਦੀ ਆਪਦੇ ਕੰਮ ਗਈ ਸੀ, ਤੂੰ ਆਪਦੇ ਕੱਛੇ ਲੈਣ ਗਿਆ ਸੀ। ਲਓ ਜੀ, ਰਾਤ ਦੇ 8:45 ਵੱਜ ਗਏ, ਆਪਾਂ ਲੱਗੇ ਆ ਸੌਣ।
ਨਾ ਲੈ ਕੇ ਆਈ ਪੁੱਤ ਪਿਆਲੀ, ਭੁੱਲ ਜਾਏਗਾ।
ਹਾਂਜੀ, ਗਿਆ ਜੀ ਕਾ ਪਿਆ ਅੰਦਰ। ਹਾਂ, ਕੀ ਆ ਜਾਂਦੀ ਹੁੰਦੀ ਆ, ਤਿਲਕ ਕੇ ਡਿੱਗ ਜਾਂਦੀ ਹੁੰਦੀ ਆ ਇੱਕ ਲੇਡੀਜ਼, ਉਹ ਦਿਖਾਉਂਦਾ, ਉਹਨੂੰ ਦੇਖ ਦੇਖ ਹੱਸਦਾ ਸੋਹਮ। ਲਓ ਜੀ, ਆਪਾਂ ਲੱਗਿਆ ਸੌਣ ਤੇ ਮੇਰੀ ਤਾਂ ਗਰਦਨ ਦੁਖਣ ਲੱਗ ਗਈ ਬਈ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night. Shomi, good night ਕਰ ਦੋ। ਸ਼ੋਮੂ, ਗੁੱਡ ਨਾਈਟ ਕਰ ਦੋ। ਸੁਣਿਆ ਨਹੀਂ? ਗੁੱਡ ਨਾਈਟ ਕਰੋ।
Good night.
Bye.